ਸਤਿ ਸ਼੍ਰੀ ਅਕਾਲ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ ਸਰ।
ਸ਼ੁਕਰੀਆ, ਮਿਹਰਬਾਨੀ।
ਜੀ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਸਾਰੀਆਂ ਵੱਖ-ਵੱਖ ਖਬਰਾਂ ਤੇ ਵਿਚਾਰ ਵਟਾਂਦਰਾ ਕਰਦੇ ਹਾਂ ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਮੁੱਖ ਖਬਰਾਂ ਅਸੀਂ ਲਈਆਂ ਨੇ, ਉਹਨਾਂ 'ਚ ਪਹਿਲੀ ਖਬਰ ਇਹ ਹੈ ਕਿ ਐਲਨ ਮਸਕ ਦੁਨੀਆ ਦੇ ਪਹਿਲੇ ਖਰਬਪਤੀ ਬਣ ਸਕਦੇ ਹਨ। ਇਹ ਇੱਕ ਖਬਰ ਆਈ ਹੈ। ਅਜਿਹਾ ਸਿਰਫ ਤਾਂ ਹੀ ਹੋ ਸਕਦਾ ਹੈ ਜੇਕਰ ਸ਼ੇਅਰ ਧਾਰਕ ਇੱਕ ਨਵੇਂ ਪ੍ਰਸਤਾਵ ਨੂੰ ਅਪਣਾਉਂਦੇ ਹਨ, ਜੋ ਉਹਨਾਂ ਨੂੰ ਬੇਮਿਸਾਲ ਦੌਲਤ ਦੇਵੇਗਾ, ਜੇਕਰ ਕੰਪਨੀ ਕੁਝ ਮਹੱਤਵਪੂਰਨ ਮੀਲ ਪੱਥਰਾਂ ਤੇ ਪਹੁੰਚ ਜਾਂਦੀ ਹੈ। ਇਸ ਦੌਰਾਨ ਤਨਖਾਹ ਪੈਕੇਜ ਵਜੋਂ ਮਸਕ ਨੂੰ ਟੈਸਲਾ ਸਟਾਕ ਦੇ ਅ, ਦੋ ਸੌ ਤੇਈ ਪੁਆਇੰਟ ਸੱਤ ਮਿਲੀਅਨ ਵਾਧੂ ਸ਼ੇਅਰ ਦਿੱਤੇ ਜਾ ਸਕਦੇ ਹਨ। ਉਹਨਾਂ ਸ਼ੇਅਰਾਂ ਦੀ ਕੀਮਤ ਅੱਜ ਦੇ ਸਟਾਕ ਮੁੱਲ ਤੇ ਇੱਕ ਸੌ ਤਰਤਾਲੀ ਪੁਆਇੰਟ ਪੰਜ ਬਿਲੀਅਨ ਡਾਲਰ ਹੋਵੇਗੀ, ਪਰ ਮਸਕ ਨੂੰ ਉਹ ਸ਼ੇਅਰ ਸਿਰਫ ਤਾਂ ਹੀ ਮਿਲਣਗੇ ਜੇਕਰ ਆਉਣ ਵਾਲੇ ਸਾਲਾਂ ਵਿੱਚ ਟੈਸਲਾ ਸਟਾਕ ਦੀ ਕੀਮਤ 'ਚ ਕਾਫੀ ਜਿਹੜਾ ਹੈ ਵਾਧਾ ਹੁੰਦਾ ਹੈ। ਕੀ ਕਹਿਣਾ ਚਾਹੋਗੇ ਸਰ ਇਸ ਖਬਰ ਤੇ?
ਦੇਖੋ, ਜਿਸ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ ਅ, ਡੋਨਾਲਡ ਟਰੰਪ ਜਿੱਦਾਂ ਚਰਚਾ 'ਚ ਰਹਿੰਦੇ ਨਾ ਜੀ, ਇਸੇ ਤਰ੍ਹਾਂ ਐਲਨ ਮਸਕ ਵੀ ਜਿਹੜੇ ਆ, ਉਹ ਆਲਵੇਸ ਇਸ ਕਿਸਮ ਦੀ ਚਰਚਾ 'ਚ ਰਹਿੰਦੇ ਨੇ, ਕਿਉਂਕਿ ਉਹ ਮਤਲਬ ਅ, ਜਦੋਂ ਅਸੀਂ ਦੁਨਿਆਵੀ ਇਸ ਟੈਕਨੋਲੋਜੀ ਦੇ ਨਾਲ ਗੱਲ ਕਰਦੇ ਹਾਂ, ਜ਼ਿਕਰ ਕਰਦੇ ਹਾਂ, ਤਾਂ ਐਲਨ ਮਸਕ ਦਾ ਇੱਕ ਬਹੁਤ ਵੱਡਾ ਇੱਕ ਇੱਕ- ਇੱਕ ਉਹ ਇੱਕ ਆਈਕਨ ਦੇ ਤੌਰ ਦੇ ਉੱਤੇ ਦੁਨੀਆ ਦੇ ਸਾਹਮਣੇ ਆ ਕਈ।
ਬਿਲਕੁਲ ਜੀ। ਹੂੰ ਚਰਚਾ ਦਾ ਵਿਸ਼ਾ। ਜੀ। ਹੂੰ ਜੀ।
ਔਰ ਜਦੋਂ ਹੁਣ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਵੀ ਬਣੇ ਆ, ਤਾਂ ਉਦੋਂ ਵੀ ਵੱਡਾ ਰੋਲ ਕਹਿੰਦੇ ਆ ਕਿ ਜਿਹੜਾ ਟਰੰਪ ਦੀ ਉਹਦੇ 'ਚ ਉਹਦੇ 'ਚ ਡੋਨੇਸ਼ਨ ਦੇਣ ਵਾਲਿਆਂ 'ਚ ਬਹੁਤ ਵੱਡਾ ਰੋਲ ਟਰੰਪ ਇਹਨਾਂ ਦਾ, ਐਲਨ ਮਸਕ ਦਾ ਹੈਗਾ ਸੀ।
ਹੂੰ ਹੂੰ ਬਿਲਕੁਲ। ਜੀ
ਐਲਨ ਮਸਕ ਨੂੰ ਇੰਡੀਆ 'ਚ ਵੀ ਇਸ ਕਰਕੇ ਜਾਣਿਆ ਜਾਂਦਾ ਕਿ ਉਹਦਾ ਟੈਸਲਾ ਦਾ ਜਿਹੜਾ ਪ੍ਰੋਜੈਕਟ ਆ, ਹੁਣ ਇੱਕ ਹੁਣ ਸਟਾਰ ਜਿਹੜਾ ਲਿੰਕ ਉਹਦਾ ਸੈਟੇਲਾਈਟ ਜਿਹੜਾ ਇੰਟਰਨੈਟ ਦੀ, ਇੰਡੀਆ 'ਚ ਵੀ ਉਹਦੀ ਲਾਇਸੈਂਸਿੰਗ ਹੋਈ ਹੈ।
ਬਿਲਕੁਲ ਬਿਲਕੁਲ ਜੀ
that means ਕਿ ਇੱਕ ਐਂਟਰਪ੍ਰਿਨਰ ਦੇ ਤੌਰ ਤੇ, ਇੱਕ ਬਿਜ਼ਨਸਮੈਨ ਦੇ ਤੌਰ ਦੇ ਉੱਤੇ ਜਿਹੜਾ ਐਲਨ ਮਸਕ ਵਾਕਈ ਅਗਾਂਹ ਵਧੂ ਔਰ ਬਹੁਤ ਫਾਸਟੈਸਟ ਦੁਨੀਆ ਦੇ ਵਿੱਚ ਉਹਦਾ ਜਿਹੜਾ ਉਹਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ।
ਹੂੰ। ਬਿਲਕੁਲ ਬਿਲਕੁਲ
ਔਰ ਉਹ ਅ, ਅਰਬਪਤੀ ਤੇ ਉਹ ਪਹਿਲਾਂ ਵੀ ਸੀ ਵੈਸੇ, ਕਿਉਂਕਿ ਉਹਨਾਂ ਦਾ ਓਵਰਆਲ ਜਿੰਨਾ ਸਾਮਰਾਜਯ ਹੈਗਾ, ਤਾਂ ਉਹ ਹੁਣ ਬਤੌਰ ਸੀਈਓ ਜਿਹੜੇ ਆ, ਉਹ ਮਤਲਬ ਟ੍ਰਿਲੀਅਨਰ ਜਿਹੜਾ ਹੁਣ ਹੋ ਗਏ ਉਹ।
ਜੀ। ਜੀ
ਯਾਨੀ ਕਿ ਅਠਾਸੀ ਲੱਖ ਕਰੋੜ ਰੁਪਈਆ, ਅ, ਜੇ ਆਪਾਂ ਇੰਡੀਅਨ ਮਨੀ 'ਚ ਗਿਣੀਏ ਤਾਂ ਅਠਾਸੀ ਲੱਖ ਕਰੋੜ ਰੁਪਏ ਦਾ ਉਹਨਾਂ ਨੂੰ ਪੈਕੇਜ ਉਹ ਮਿਲਣਾ ਹੈ।
ਬਿਲਕੁਲ। ਹੂੰ ਜੀ। ਬਿਲਕੁਲ ਜੀ
ਤਾਂ ਉਹ ਅਠਾਸੀ ਲੱਖ ਕਰੋੜ ਜਿਹੜਾ ਹੈਗਾ, ਉਹ ਜੇ ਅਸੀਂ ਜੇ ਸਧਾਰਨ ਆਦਮੀ ਉਹਦੇ ਕੋਲ ਉਹਦੇ ਕੋਲ ਜਿਹੜੀਆਂ ਉਹਦੀਆਂ ਬਿੰਦੀਆਂ ਹੁੰਦੀਆਂ ਨਾ, ਜਿਹੜੀ ਜ਼ੀਰੋਸ, ਉਹ ਵੀ ਉਹਨੂੰ ਨਹੀਂ ਪਤਾ ਕਿੰਨੀਆਂ ਲੱਗਣੀਆਂ।
ਜੀ ਜੀ
ਤੇ ਚੇਅਰਮੈਨ ਨੇ ਰੈਜ਼ੋਲੂਸ਼ਨ ਉਹਨਾਂ ਦੀ, ਐਲਨ ਮਸਕ ਦੀ ਕੰਪਨੀ ਨੇ ਪੇਸ਼ ਕੀਤਾ ਹੈ।
ਜੀ
ਔਰ ਸ਼ੇਅਰ ਹੋਲਡਰਸ ਦੀ ਵੀ ਸਪੋਰਟ ਇਸ ਇਸ ਰੈਜ਼ੋਲੂਸ਼ਨ ਨੂੰ ਹੈ, ਪਰ ਉਹਦੇ ਨਾਲ ਜਿਹੜੇ ਟਾਰਗੇਟਸ ਜਿਹੜੇ ਇਹਨੂੰ ਦਿੱਤੇ ਗਏ ਆ ਨਾ ਆਪਣੇ ਐਲਨ ਮਸਕ ਨੂੰ, ਉਹ ਵੀ ਬਹੁਤ ਵੱਡੇ ਆ।
ਹੂੰ ਐਲਨ ਮਸਕ ਨੂੰ ਜੀ, ਬਿਲਕੁਲ ਬਿਲਕੁਲ
ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਵੀ ਜਿਹੜੀ ਉਹਨਾਂ ਦੀ ਜਿਹੜੀ ਉਹਨਾਂ ਦੀ ਡਰਾਈਵਰ ਲੈਸ ਜਿਹੜੀ ਇੱਕ ਹੈ ਕਾਰ ਟੈਸਲਾ ਦਾ, ਉਹਦਾ ਜਿਹੜਾ ਸਾਫਟਵੇਅਰ ਹੈਗਾ, ਉਹਦੇ ਸਾਫਟਵੇਅਰ ਦਾ ਉਹਨਾਂ ਨੂੰ ਪਤਾ ਨਹੀਂ ਕਿੰਨੇ ਕਿੰਨੇ ਮਿਲੀਅਨ ਜਿਹੜੇ ਆ ਉਹ ਉਹਦੇ ਸਬਸਕ੍ਰਾਈਬਰ ਬਣਾਉਣੇ ਪੈਣਗੇ।
ਜੀ ਹੂੰ ਬਿਲਕੁਲ
ਉਸ ਉਹਦੇ ਵਿੱਚ ਇਸ ਤਰ੍ਹਾਂ ਦੇ ਦੋ ਤਿੰਨ ਬਹੁਤ ਵੱਡੇ ਟਾਰਗੇਟਸ ਵੀ ਦਿੱਤੇ ਉਹਨਾਂ ਨੂੰ।
ਜੀ।
ਤੋ ਐਸੀਆਂ ਜਿਹੜੀਆਂ ਹਸਤੀਆਂ ਹੁੰਦੀਆਂ, ਜਦੋਂ ਅਸੀਂ ਆਪਣੇ ਇੱਧਰ ਮੁਲਕ ਦੀ ਗੱਲ ਕਰਦੇ ਹਾਂ, ਵੈਸੇ ਅੱਜ ਅੱਜ ਜਿਹੜੀ ਦੁਨੀਆ ਦੀ ਜੈਨਜ਼ੀ ਜਨਰੇਸ਼ਨ ਡਿਫਰੈਂਟ ਤਖਤੇ ਪਲਟਾਂ 'ਚ ਲੱਗੀ ਹੈ, ਤਾਂ ਐਲਨ ਮਸਕ ਵਰਗੇ ਜਿਹੜੇ ਲੋਕ ਹੈ, ਉਹ ਘੱਟੋ ਘੱਟ ਜਿਹੜੀ ਨਵੀਂ ਜਨਰੇਸ਼ਨ ਹੈ ਜਿਹੜੀ ਹੈ, ਉਹਦੇ ਲਈ ਇੱਕ ਰੋਲ ਮਾਡਲ ਦੇ ਤੌਰ ਤੇ ਕੰਮ ਕਰਦੇ ਆ ਵੀ ਉਹ ਵੀ ਕ੍ਰੀਏਟੀਵਿਟੀ 'ਚ ਜਾਣਾ ਹੋਵੇ, ਬਿਜ਼ਨਸ 'ਚ ਜਾਣਾ ਹੋਵੇ, ਤਾਂ ਉਹ ਇੱਕ ਰੋਲ ਮਾਡਲ ਦੇ ਤੌਰ ਤੇ ਆਉਂਦੇ ਆ।
ਬਿਲਕੁਲ, ਬਿਲਕੁਲ।
ਤਾਂ ਐਲਨ ਮਸਕ ਜਿਹੜੇ ਆ, ਉਹ ਇਸ ਪਾਸੇ ਕਾਮਯਾਬ ਹੋਣਗੇ ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਬਹੁਤ ਹੈ।
ਐਕਸਪੀਰੀਅੰਸ ਨੇ।
ਤੇ ਅਸੀਂ ਇਸ ਚੈਨਲ, ਆਪਣੇ ਚੈਨਲ ਤੋਂ ਇਹੀ ਗੱਲ ਕਰ ਸਕਦੇ ਹਾਂ ਕਿ ਜਿਹੜੇ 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 ਯੂਥ ਨੇ, ਜਿਹੜੀ ਜੈਨ ਜ਼ੀ ਜਨਰੇਸ਼ਨ ਜਿਹੜੀ ਹੈਗੀ ਹੈ ਉਹ ਕਿਉਂਕਿ ਇਹ ਕੰਟਰੀਬਿਊਸ਼ਨ ਹੁੰਦੀ ਹੈ ਜਿਹੜੀ ਜਿਸ ਕਿਸਮ ਦੀ ਦਾ ਟੈਸਲਾ ਕਾਰ ਇੱਕ ਇੱਕ ਮਤਲਬ ਡ੍ਰੀਮ ਕਾਰ ਹੈ ਜਿਹੜੀ ਇੰਡੀਆ, ਪੂਰੀ ਦੁਨੀਆ ਦੇ ਵਿੱਚ ਉਹਨੂੰ, ਹਾਲਾਂਕਿ ਉਹ ਕੁਝ ਕੁਝ ਹੱਦ ਤੱਕ ਆਈ ਵੀ ਹੈ ਪਰ ਹਾਲੇ ਉਹਦੇ ਸਾਫਟਵੇਅਰ ਨੂੰ ਡਿਵੈਲਪ ਕਰਨ ਦੀਆਂ ਜ਼ਰੂਰਤਾਂ ਕਹਿੰਦੇ ਦੱਸੀਆਂ ਜਾਂਦੀਆਂ।
ਜੀ, ਜੀ,
ਤਾਂ ਉਹ ਜਦੋਂ ਇਸ ਕਿਸਮ ਦੀਆਂ ਇਨੋਵੇਸ਼ਨਸ, ਇਸ ਕਿਸਮ ਦੇ ਅਵਿਸ਼ਕਾਰ ਹੋ ਕੇ ਆਉਂਦੇ ਆ ਤਾਂ ਉਹ ਆਪਣੇ ਆਪ ਦੇ ਵਿੱਚ ਦੁਨੀਆ 'ਚ ਲੇਟਰ ਲੋਕ ਫਿਰ ਜਿਹੜੇ ਆ, ਜਿਨ੍ਹਾਂ ਨੇ ਕੀਤੇ ਹੁੰਦੇ ਜਾਂ ਉਹਦੇ ਨਾਲ ਜੁੜੇ ਹੁੰਦੇ ਆ, ਉਹ ਅਮਰ ਹੋ ਜਾਂਦੇ ਆ।
ਜੀ, ਬਿਲਕੁਲ ਬਿਲਕੁਲ।
ਤਾਂ ਐਲਨ ਮਸਕ ਉਸ ਦ੍ਰਿਸ਼ਟੀ ਨਾਲ ਇੰਨਾ ਹੀ ਮਹੱਤਵਪੂਰਨ ਵਿਅਕਤੀ ਹੈ। ਤੇ ਇਹ ਐਲਨ ਮਸਕ ਤੋਂ ਮੈਂ ਤਾਂ ਕਹੂੰਗਾ ਵੀ ਜਿਹੜੇ ਸਾਡੇ ਮੁਲਕ ਦੇ ਯੂਥ ਨੇ ਉਹਨਾਂ ਨੂੰ ਵੀ ਐਲਨ ਮਸਕ ਵਰਗੇ, ਸਾਡੇ ਵੀ ਸਾਡੇ ਮੁਲਕ 'ਚ ਵੀ ਐਸੇ ਬਹੁਤ ਹੋਣਗੇ ਜਿਹੜੇ ਇਸ ਕਿਸਮ ਦੇ ਇਨੋਵੇਟਿਵ ਲੋਕ ਹੋਣਗੇ।
ਜੀ, ਜੀ।
ਤਾਂ ਕਿਉਂਕਿ ਐਲਨ ਮਸਕ ਇਸ ਵੇਲੇ ਜਿਹੜੀ ਗਲੋਬਲ ਸਿਨੈਰੀਓ ਦੇ ਉੱਤੇ ਦਿਖ ਦਿਖਣ ਵਾਲੇ ਬੰਦੇ ਆ, ਤਾਂ ਸਾਡੇ ਜਿਹੜੇ ਯੂਥ ਆ ਉਹਨਾਂ ਨੂੰ ਇਹਨਾਂ ਕੋਲੋਂ ਪ੍ਰੇਰਣਾ ਲੈਣੀ ਚਾਹੀਦੀ ਹੈ।
ਚਾਹੀਦੀ ਹੈ। ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਚਰਚਾ ਕਰਾਂਗੇ। ਇੱਕ ਪਾਸੇ ਸੁਪਰੀਮ ਕੋਰਟ ਨੇ ਜ਼ਮੀਨ ਰਜਿਸਟਰੀ ਅਤੇ ਜ਼ਮੀਨ ਮਾਲਕੀ ਢਾਂਚੇ ਵਿੱਚ ਬੁਨਿਆਦੀ ਸੁਧਾਰਾਂ ਦੀ ਮੰਗ ਕੀਤੀ ਹੈ। ਅਦਾਲਤ ਨੇ ਕਿਹਾ ਕਿ ਬ੍ਰਿਟਿਸ਼ ਰਾਜ ਦੇ ਸਮੇਂ ਦੇ ਕਾਨੂੰਨਾਂ ਦੇ ਆਧਾਰਿਤ ਮੌਜੂਦਾ ਢਾਂਚਾ ਉਲਝਣ, ਅਕੁਸ਼ਲਤਾ ਅਤੇ ਵਿਆਪਕ ਮੁਕੱਦਮੇਬਾਜ਼ੀ ਦਾ ਕਾਰਨ ਬਣਿਆ। ਉੱਥੇ ਗੱਲ ਕਰੀਏ, ਪੰਜਾਬ ਸਰਕਾਰ ਨੇ ਨੈਸ਼ਨਲ ਹਾਈਵੇ ਸੱਤ ਸੌ ਤਿੰਨ ਪ੍ਰੋਜੈਕਟ ਨਾਲ ਸੰਬੰਧਿਤ ਤਿੰਨ ਪੁਆਇੰਟ ਸੱਤ ਕਰੋੜ ਰੁਪਏ ਦੇ ਜ਼ਮੀਨ ਪ੍ਰਾਪਤੀ ਘੁਟਾਲੇ ਦੇ ਦੋਸ਼ਾਂ ਤੋਂ ਬਾਅਦ ਮੋਗਾ ਦੇ ਵਧੀਕ ਡਿਪਟੀ ਕਮਿਸ਼ਨਰ ਚਾਰੂਮਿਤਾ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਹੈ। ਰਾਜਪਾਲ ਦੇ ਹੁਕਮਾਂ ਤੇ ਦੱਸ ਦਈਏ ਕਿ ਪੀਸੀਐਸ ਸ਼ਾਖਾ ਵੱਲੋਂ ਜਾਰੀ ਨੋਟੀਫਿਕੇਸ਼ਨ ਅਨੁਸਾਰ ਦੋ ਹਜ਼ਾਰ ਚੌਦਾਂ ਬੈਚ ਦੀ ਪੀਸੀਐਸ ਅਧਿਕਾਰੀ ਚਾਰੂਮਿਤਾ ਨੂੰ ਪੰਜਾਬ ਸਿਵਲ ਸੇਵਾਵਾਂ ਨਿਯਮ ਉੱਨੀ ਸੌ ਸੱਤਰ ਦੇ ਨਿਯਮ ਚਾਰ ਇੱਕ ਏ ਤਹਿਤ ਮੁਅੱਤਲ ਕਰ ਦਿੱਤਾ ਗਿਆ। ਮੁਅੱਤਲੀ ਦੀ ਮਿਆਦ ਦੌਰਾਨ ਉਸ ਦਾ ਮੁੱਖ ਦਫ਼ਤਰ ਚੰਡੀਗੜ੍ਹ ਹੋਵੇਗਾ ਅਤੇ ਉਸ ਨੂੰ ਸੇਵਾ ਨਿਯਮਾਂ ਅਨੁਸਾਰ ਭੱਤੇ ਦਿੱਤੇ ਜਾਣਗੇ। ਇਹ ਕਾਰਵਾਈ ਲੋਕ ਨਿਰਮਾਣ ਵਿਭਾਗ ਵੱਲੋਂ ਚਾਰੂਮਿਤਾ ਵਿਰੁੱਧ ਚਾਰਜ ਸ਼ੀਟ ਜਾਰੀ ਕਰਨ ਅਤੇ ਵਿਜੀਲੈਂਸ ਬਿਊਰੋ ਨੂੰ ਪੂਰੇ ਮਾਮਲੇ ਦੀ ਜਾਂਚ ਕਰਨ ਲਈ ਕਹਿਣ ਤੋਂ ਬਾਅਦ ਕੀਤੀ ਗਈ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਕੇਸ ਸਿਰਫ ਚਾਰੂਮਿਤਾ ਤੱਕ ਸੀਮਤ ਹੈ ਜਾਂ ਫਿਰ ਜ਼ਮੀਨ ਪ੍ਰਾਪਤੀ ਪ੍ਰਣਾਲੀ ਵਿੱਚ ਵੱਡੇ ਪੱਧਰ ਤੇ ਗੜਬੜੀ ਮੌਜੂਦ ਹੈ? ਸਰ?
ਸਰਕਾ, ਇਹ ਪਹਿਲਾਂ ਤਾਂ ਮੈਂ ਤੁਹਾਡੇ ਲਈ ਤੁਹਾਡੀ ਮੈਂ ਜਿਹੜੀ ਇਹ ਪ੍ਰਸ਼ੰਸਾ ਕਰੂੰਗਾ ਕਿ ਤੁਸੀਂ ਜਦੋਂ ਇਹ ਦੋ ਖਬਰਾਂ ਇਕੱਠੇ ਤੌਰ ਤੇ ਲਈਆਂ ਤਾਂ ਇਹਨੂੰ ਜਿਹੜਾ ਕੋਰਿਲੇਟ ਕਰਕੇ ਪੇਸ਼ ਕੀਤਾ ਹੈ, ਇਹ ਆਪਣੇ ਆਪ 'ਚ ਜਿਹੜਾ ਮੋਗੇ ਵਾਲਾ ਕੇਸ ਤੁਸੀਂ ਏਡੀਸੀ ਦਾ ਦੱਸਿਆ ਚਾਰੂਮਿਤਾ ਦਾ ਜਿਹੜਾ, ਉਹ ਸੁਪਰੀਮ ਕੋਰਟ ਦਾ ਜਿਹੜੀ ਗੱਲ ਹੈ ਸੁਪਰੀਮ ਕੋਰਟ ਦੀ, ਉਹ ਉਹਦੇ ਇਸ ਚਿੰਤਾ ਦਾ ਆਧਾਰ ਹੈ ਅਸਲ 'ਚ।
ਜੀ ਬਿਲਕੁਲ, ਜੀ, ਜੀ। ਆਧਾਰ ਹੈ, ਬਿਲਕੁਲ। ਹੂੰ।
ਔਰ ਇਹ ਤੁਸੀਂ ਬਹੁਤ ਅੱਛਾ ਕੀਤਾ ਕਿ ਕੋਰਿਲੇਟ ਕਰਕੇ ਦੋਨੋਂ ਖਬਰਾਂ ਨੂੰ ਇਕੱਠੇ ਮਤਲਬ ਕੰਪਾਈਲ ਕਰਕੇ ਰੱਖਿਆ ਸਾਹਮਣੇ।
ਜੀ।
ਸ਼ਾਇਦ ਅਲੱਗ-ਅਲੱਗ ਡਿਸਕਸ ਹੁੰਦੀਆਂ ਤਾਂ ਸ਼ਾਇਦ ਇੰਨੇ ਪ੍ਰਭਾਵ 'ਚ ਉਹ ਨਾ ਰਹਿਣ।
ਪ੍ਰਭਾਵ 'ਚ ਨਹੀਂ ਜੀ, ਬਿਲਕੁਲ।
ਮਤਲਬ ਇੱਕ ਆਧਾਰ ਲੱਗਦਾ, ਕਿਉਂਕਿ ਦੇਖੋ ਹੁਣ ਜਿਹੜਾ ਵੈਸੇ ਪਹਿਲਾਂ ਆਪਾਂ ਚਾਰੂ ਮਹਿਤਾ ਵਾਲੀ ਇੱਕ ਗੱਲ ਕਰ ਲੈਂਦੇ ਹਾਂ ਕਿ ਜਿਹੜੀ ਚਾਰੂ ਮਹਿਤਾ ਦਾ ਜਿਹੜਾ ਕੇਸ ਹੈ, ਉਹ ਹੱਲੇ ਕੋਰਟ 'ਚ ਕੀ ਪ੍ਰੂਵ ਹੁੰਦਾ ਹੈ ਬਾਅਦ ਦੀ ਗੱਲ ਹੈ।
ਜੀ
ਇਹ 'ਚ ਸਭ ਤੋਂ ਪਹਿਲਾਂ ਤਾਂ ਸਾਡੇ ਸਿਸਟਮ ਦੇ ਉੱਤੇ ਪ੍ਰੋਬਲਮ ਹੈ ਕਿ ਜਦੋਂ ਪੀਡਬਲਿਊ ਦਾ ਇਹ ਕਲੇਮ ਹੈ ਕਿ ਜਿਹੜੀ ਜਗ੍ਹਾ ਦੁਬਾਰਾ ਤੋਂ ਐਨਐਚ ਮਤਲਬ ਨੈਸ਼ਨਲ ਹਾਈਵੇ ਲਈ ਦੇ ਦਿੱਤੀ ਗਈ, ਅਕਵਾਇਰ ਕਰਨ ਦੇ ਪੈਸੇ ਦਿੱਤੇ ਗਏ, ਕੋਈ ਚਾਰ ਕਰੋੜ ਰੁਪਏ ਦੇ ਨੇੜੇ ਦੀ ਅਮਾਉਂਟ ਆ, ਉਹ ਬਹੁਤ ਵੱਡੀ ਅਮਾਉਂਟ ਨਹੀਂ ਹੈਗੀ ਵੈਸੇ।
ਜੀ। ਜੀ।
ਤਾਂ ਉਹ ਕਹਿੰਦੇ ਆ ਕਿ ਉਹ ਜਗ੍ਹਾ ਆਲਰੇਡੀ ਪੀਡਬਲਿਊਡੀ ਨੇ ਉੱਨੀ ਸੌ ਤਰੇਹਠ ਚ ਅਕਵਾਇਰ ਕਰ ਲਈ ਹੋਈ ਸੀ।
ਬਿਲਕੁਲ ਬਿਲਕੁਲ ਸਰ।
ਤੇ ਉਸੇ ਲੈਂਡ ਨੂੰ ਦੁਬਾਰਾ ਤੋਂ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਅਕਵਾਇਰ ਕਰ ਲਿਆ, ਤਾਂ ਉਹ ਆਪਣੇ ਆਪ ਚ ਅਗਰ ਅਗਰ ਅਸੀਂ ਡਿਫੈਂਸਿਵ ਮੈਜ਼ਰ ਚ ਚਾਰੂ ਮਹਿਤਾ ਦੀ ਕਿਤੇ ਗੱਲ ਹੋਏਗੀ ਤਾਂ ਉਹ ਫਿਰ ਹੋਏਗਾ ਕਿ ਉਹਦੀ ਮਲਕੀਅਤ ਕਿਤੇ ਸ਼ੋ ਨਹੀਂ ਹੋ ਰਹੀ ਹੋਏਗੀ।
ਜੀ ਜੀ।
ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਹੈ, ਰਜਿਸਟ੍ਰੇਸ਼ਨ ਦਾ ਮੀਨਸ ਜਿਹੜੀ ਜਿਹੜੀ ਸੁਪਰੀਮ ਕੋਰਟ ਨੇ ਵੀ ਜਿਹੜਾ ਕਿਹਾ ਹੁਣ, ਰਜਿਸਟ੍ਰੇਸ਼ਨ ਦਾ ਮਤਲਬ ਜਿਹੜਾ ਮਲਕੀਅਤ ਨਹੀਂ ਹੈਗੀ।
ਹੂੰ ਬਿਲਕੁਲ ਬਿਲਕੁਲ ਸਰ।
ਰਜਿਸਟਰੀ ਹੈ ਨਾ। ਇਸ ਕਰਕੇ ਉਹ ਜਿਹੜਾ ਦੂਸਰੇ ਪਾਸੇ ਅਸੀਂ ਜਦੋਂ ਸੁਪਰੀਮ ਕੋਰਟ ਦੀ ਇਸ ਚਿੰਤਾ ਦੀ ਗੱਲ ਕਰਦੇ ਹਾਂ ਤਾਂ ਸੁਪਰੀਮ ਕੋਰਟ ਨੇ ਇਸ ਅਗਰ ਇਸ ਸੁਪਰੀਮ ਕੋਰਟ ਨੇ ਹੁਣ ਵੈਸੇ ਤਾਂ ਵਿਧੀ ਆਯੋਗ ਨੂੰ ਇਹ ਭੇਜ ਦਿੱਤਾ ਜਿਹੜਾ ਮਤਲਬ ਲਾਅ ਕਮਿਸ਼ਨ ਹੈ, ਵੀ ਇਹਦੀਆਂ ਸੰਭਾਵਨਾਵਾਂ ਤਲਾਸ਼ ਕਰੋ ਵੀ ਇਹਨੂੰ ਕਿੱਦਾਂ ਸੈਟਲ ਕੀਤਾ ਜਾ ਸਕਦਾ।
ਜੀ,
ਫਿਰ ਉਹਨਾਂ ਨੇ ਸਟੇਟਾਂ ਦੇ ਰੈਵਨਿਊ ਜਿਹੜੇ ਸੈਕਟਰੀਜ਼ ਆ ਉਹਨਾਂ ਨੂੰ ਕਿਹਾ ਵੀ ਇਹਨੂੰ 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 ਦੇਖੋ, ਔਰ ਉਹ ਇੱਕ ਸ਼ਾਇਦ ਇੱਕ ਉਹਨਾਂ ਨੇ ਪੀਰੀਅਡ ਫਰੇਮ ਵੀ ਦਿੱਤਾ ਕਿ ਇਸ ਇੰਨੇ ਟਾਈਮ 'ਚ ਕਰਕੇ ਰਿਪੋਰਟ ਦਿਓ ਤਾਂ ਕਿ ਇਹਨੂੰ ਛੇਤੀ ਤੋਂ ਛੇਤੀ ਕੀਤਾ ਜਾ ਸਕੇ।
ਹੂੰ
ਤੇ ਇਹ ਆਪਣੇ ਆਪ ਦੇ ਵਿੱਚ ਅਗਰ ਹੋ ਜਾਂਦਾ ਤਾਂ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਹੈ।
ਬਿਲਕੁਲ ਬਿਲਕੁਲ।
ਤਾਂ ਕਿਉਂਕਿ ਸੁਪਰੀਮ ਕੋਰਟ ਨੇ ਉਸ ਵੇਲੇ ਕਿਹਾ ਕਿ ਇਹ ਤਾਂ ਤੁਸੀਂ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਵੀ ਪਿਛਲਾ ਲਈ ਫਿਰਦੇ ਜੇ।
ਹੂੰ
ਤੇ ਉਹਨਾਂ ਨੇ ਚਿੰਤਾ ਕਿਉਂ ਹੋਈ ਸੁਪਰੀਮ ਕੋਰਟ ਨੂੰ ਇਸ ਗੱਲ ਤੇ? ਸੁਪਰੀਮ ਕੋਰਟ ਨੇ ਇਹ ਕਿਹਾ ਵੀ ਜਿਹੜੀ ਦੀਵਾਨੀ ਮੁਕੱਦਮੇ ਜਿਹੜੇ ਅਦਾਲਤਾਂ 'ਚ ਚੱਲਦੇ ਆ, ਉਹਦੇ 'ਚ ਛਿਆਸਠ ਪਰਸੈਂਟ ਜਿਹੜੇ ਹੈਗੇ ਆ ਉਹ ਜਿਹੜੀ ਜ਼ਮੀਨੀ ਸਿਸਟਮ, ਜਿਹੜਾ ਜ਼ਮੀਨ ਦਾ ਸਿਸਟਮ ਹੈ ਦੀ ਜ਼ਮੀਨ ਦੀ ਮਲਕੀਅਤ ਨੂੰ ਲੈ ਕੇ ਜਾਂ ਜ਼ਮੀਨੀ ਝਗੜਿਆਂ ਨੂੰ ਲੈ ਕੇ ਉਹ ਛਿਆਹਠ ਪਰਸੈਂਟ ਕੇਸ ਹੈ।
ਹੂੰ
ਤਾਂ ਛਿਆਸਠ ਪਰਸੈਂਟ ਆਫ the hundred percent ਜਿਹੜਾ ਹੈਗਾ, ਉਹ ਫਿਰ ਜਦੋਂ ਜਦੋਂ ਅਦਾਲਤਾਂ ਦੇ ਵਿੱਚ ਆਉਂਦਾ ਤੇ ਫਿਰ ਉਹ ਥੱਲੜੀ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਚੱਲਦੇ ਆ ਉਹ ਕਈ ਕਈ ਵਰੇ ਲੈਂਦਾ ਔਰ ਅਦਾਲਤਾਂ ਦਾ ਬਹੁਤ ਸਾਰਾ ਟਾਈਮ ਜਿਹੜਾ ਹੈ ਉਹਦੇ ਰਿਕਾਰਡ ਦੀ ਵੈਰੀਫਿਕੇਸ਼ਨ 'ਚ ਜਾਣ ਤੇ ਲੱਗ ਜਾਂਦਾ ਹੈ।
ਬਿਲਕੁਲ ਬਿਲਕੁਲ। ਚੱਲਦੇ ਆ,
ਫਿਰ ਉਹ ਰੈਵਨਿਊ ਡਿਪਾਰਟਮੈਂਟ ਕਹਿੰਦਾ ਰਿਕਾਰਡ ਹੀ ਨਹੀਂ ਲੱਭ ਰਿਹਾ।
ਜੀ।
ਰਜਿਸਟ੍ਰੇਸ਼ਨ ਜਿਹੜੀ ਹੈਗੀ ਆ, ਉਹ ਕੱਲੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਮਲਕੀਅਤ ਨਹੀਂ ਹੈਗੀ, ਉਹ ਇੱਕ ਰੈਵਨਿਊ ਦਾ ਪ੍ਰੋਸੈਸ ਹੈ ਕਿ ਤੁਸੀਂ ਨਵੀਂ ਪ੍ਰਾਪਰਟੀ ਲਈ ਰਜਿਸਟ੍ਰੇਸ਼ਨ ਕਰਾਤੀ।
ਜੀ ਜੀ।
ਇਸ ਕਰਕੇ ਸੁਪਰੀਮ ਕੋਰਟ ਨੇ ਇਹਦੇ ਲਈ ਨਾ ਇੱਕ ਇੱਕ ਬਲੌਕਿੰਗ ਸਿਸਟਮ ਵੀ ਕਿਹਾ ਕਿ ਚੇਨ ਬਲੌਕਿੰਗ ਸਿਸਟਮ ਉਹਨਾਂ ਨੇ ਕਿਹਾ ਅਡਾਪਟ ਕਰੋ, ਕੋਈ ਮਤਲਬ ਅੱਜ ਦੀ ਟੈਕਨੋਲੋਜੀ ਦੇ ਵਿੱਚ ਜਿਹੜਾ ਸੌਫਟਵੇਅਰ ਹੈ ਤਾਂ ਕਿ ਉਹ ਬਲੌਕਸ ਜਿਹੜੇ ਆ ਸੇਲ ਹੋਣਗੇ ਔਰ ਆਟੋਮੈਟਿਕਲੀ ਉਹਨੂੰ ਉਹਨੂੰ ਰਿਮੂਵ ਨਹੀਂ ਕੀਤਾ ਜਾ ਸਕੇਗਾ, ਉਹਨਾਂ ਛੇੜਖਾਨੀ ਨਹੀਂ ਕੀਤੀ ਜਾ ਸਕੇਗੀ।
ਜੀ,
ਅੱਜ ਬਹੁਤ ਸਾਰੇ ਕੇਸਿਸ ਐਸੇ ਹੁੰਦੇ ਆ ਜਿਹੜੇ ਹੁਣ ਦੇਖੋ ਨਾ, ਜਿੱਦਾਂ ਵਕਫ ਦੀਆਂ ਜ਼ਮੀਨਾਂ ਨੂੰ ਲੈ ਕੇ ਹੈਗਾ, ਹੁਣ ਕਈ ਜਿੱਦਾਂ ਵਕਫ, ਹੁਣ ਪਿੱਛੇ ਵਕਫ ਲਾਅ ਵੀ ਸੈਂਟਰ ਗਵਰਨਮੈਂਟ ਲਿਆਈ ਸੀ, ਬੜਾ ਰੌਲਾ ਪਿਆ ਸੀ ਉੱਤੇ। ਹੁਣ ਜਿਹੜੀਆਂ ਵਕਫ ਦੀਆਂ ਜ਼ਮੀਨਾਂ ਉਹ ਆਫਟਰ ਪਾਰਟੀਸ਼ਨ ਪਾਰਟੀਸ਼ਨ ਹੋਣ ਤੋਂ ਬਾਅਦ ਵੀ ਹੁਣ ਸਾਨੂੰ ਪਚੱਤਰ ਛਿਹੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਪਰ ਉਹ ਜ਼ਮੀਨਾਂ ਦੇ ਰੌਲੇ ਹੱਲੇ ਵੀ ਚੱਲੇ ਆ।
ਹੂੰ ਬਿਲਕੁਲ।
ਉਹਦੇ ਉਹਦੇ ਵਿੱਚ ਵੀ ਬਹੁਤ ਸਾਰੇ ਰੀਸੈਂਟਲੀ ਸੁਪਰੀਮ ਕੋਰਟ ਤੇ ਹੋਈ ਹੈ ਇੱਥੇ ਸਾਡੇ ਲੋਕਲ ਕੇਸ ਪਤਾ ਚੱਲਿਆ ਵੀ ਉਹਨਾਂ ਨੇ ਜਿਹੜੇ ਉਸ ਲੈਂਡ ਦੇ ਉੱਤੇ ਬੈਠੇ ਲੋਕ ਸੀ, ਅੰਮ੍ਰਿਤਸਰ ਦਾ ਕੇਸ ਹੈ ਉਹ, ਜਿਹੜੇ ਉਸ ਲੈਂਡ ਦੇ ਉੱਤੇ ਲੋਕ ਬੈਠੇ ਆ ਉਹਨਾਂ ਕੋਲ ਰਜਿਸਟਰੀ ਹੈ, ਤਾਂ ਵਕਫ ਕਹਿ ਰਿਹਾ ਸਾਡੀ ਹੈ ਅੱਛਾ, ਹੁਣ ਜੇ ਉਹ ਵਕਫ ਦੀ ਜ਼ਮੀਨ ਹੈ ਤੇ ਫਿਰ ਉਹ ਰਜਿਸਟਰੀ ਕਿਸ ਤਰ੍ਹਾਂ ਹੋ ਗਈ?
ਜੀ। ਬਿਲਕੁਲ।
ਤਾਂ ਇਸ ਕਿਸਮ ਦੇ ਜਿਹੜੇ ਡਿਸਪਿਊਟਡ ਡਿਸਪਿਊਟ ਨੇ, ਉਹਨਾਂ ਦੀ ਗਿਣਤੀ ਛਿਆਹਠ ਪਰਸੈਂਟ ਤੇ ਉਹਨਾਂ ਨੇ ਕੇਸਾਂ ਦੀ ਗੱਲ ਕੀਤੀ ਹੈ, ਤਾਂ ਇਹਨਾਂ ਦੀ ਜਿਹੜੀ ਤਾਦਾਦ ਹੈ ਸ਼ਾਇਦ ਕਰੋੜਾਂ 'ਚ ਹੈ।
ਕਰੋੜਾਂ 'ਚ, ਬਿਲਕੁਲ।
ਔਰ ਕਈ ਵਾਰੀ ਕੀ ਹੁੰਦਾ ਕਿ ਇੱਥੇ ਕਈ ਵਾਰੀ ਇਦਾਂ ਵੀ ਹੁੰਦਾ ਕਿ ਇੱਕ ਬੰਦਾ ਰਜਿਸਟਰੀ ਲੈ ਕੇ ਜਾਂਦਾ, ਜਦੋਂ ਇੰਤਕਾਲ ਕਰਾਉਣ ਜਾਂਦਾ ਤਾਂ ਉਹ ਪਟਵਾਰੀ ਕਹਿੰਦਾ ਕਿ ਤੁਹਾਡਾ ਤਾਂ ਇਹ ਖਸਰਾ ਹੀ ਨਹੀਂ ਇਹਦੇ 'ਚ ਪੈਂਦਾ।
ਹੂੰ
ਫਿਰ ਉਹ ਕਹਿੰਦਾ ਗਲਤੀ ਨਾਲ ਪੈ ਗਿਆ। ਫਿਰ ਉਹ ਉਹ ਜਿਹੜੀ ਗਲਤੀ ਰਿਮੂਵ ਕਰਾਉਂਦਿਆਂ ਹੀ ਕਈ ਸਾਲ ਉਹਨਾਂ ਨੂੰ ਲੋਕਾਂ ਨੂੰ ਲੱਗ ਜਾਂਦੇ ਆ।
ਜੀ
ਸੋ ਜ਼ਮੀਨੀ ਸਿਸਟਮ ਜਿਹੜਾ ਹੈਗਾ ਜਿਹੜਾ ਉਹ ਇਹਨਾਂ ਫਿਰ ਲਾਲ ਲਕੀਰ ਦੀਆਂ ਜ਼ਮੀਨਾਂ, ਹਾਲੇ ਕਿ ਸਟੇਟ ਗਵਰਨਮੈਂਟ ਸਾਡੀ ਨੇ, ਪੰਜਾਬ ਗਵਰਨਮੈਂਟ ਨੇ ਪਿੱਛੇ ਕਿਹਾ ਕਿ ਲਾਲ ਲਕੀਰਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਲੋਕਾਂ ਨੂੰ ਮਲਕੀਅਤ ਚ, ਅਦਰਵਾਈਜ਼ ਉਹ ਬੈਠੇ ਮਲਕੀਅਤ ਹੀ ਉਹਨਾਂ ਦੀ, ਪਰ ਉਹਨਾਂ ਨੂੰ ਜਦੋਂ ਖਰੀਦੋ ਫਰੋਖਤ ਹੁੰਦੀ ਹੈ ਉਹਦੇ ਚ ਕਈ ਮੁਸ਼ਕਲਾਂ ਆਉਂਦੀਆਂ ਨੇ ਕਈ ਕਿਸਮ ਦੀਆਂ ਨੇ।
ਜੀ ਬਿਲਕੁਲ,
ਅੱਛਾ, ਕਈ ਜਗ੍ਹਾ ਐਸੇ ਲਾਲ ਲਾਲ ਲਕੀਰ ਵਾਲੀਆਂ ਜ਼ਮੀਨਾਂ 'ਚ ਤਾਂ ਇਦਾਂ ਦੀ ਡਿਵੈਲਪਮੈਂਟ ਹੋਈ ਹੈ ਕਿ ਜਿਹੜੀਆਂ ਸਾਡੀਆਂ ਡਿਵੈਲਪਮੈਂਟ ਅਥਾਰਟੀਆਂ ਨੇ ਉਹਨਾਂ ਨੇ ਕੀਤਾ ਤੇ ਗਾਂਹ ਅਲਾਟ ਕੀਤੇ ਹੋਏ ਆ।
ਬਿਲਕੁਲ ਬਿਲਕੁਲ।
ਸੋ ਇਹ ਸੁਪਰੀਮ ਕੋਰਟ ਦੀ ਜਿਹੜੀ ਚਿੰਤਾ ਅਦਾਲਤਾਂ ਦੇ ਟਾਈਮ ਨੂੰ ਲੈ ਕੇ ਤੇ ਹੈ ਹੀ ਹੈ, ਪਰ ਦੇਸ਼ ਦਾ ਜਿਹੜਾ ਇਹ ਲੈਂਡ ਸੇਲ ਪਰਚੇਸ ਸਿਸਟਮ ਹੈ, ਜਿਹੜਾ ਲੈਂਡ ਦੀ ਓਨਰਸ਼ਿਪ ਦਾ ਸਿਸਟਮ ਹੈ ਉਹਨੂੰ ਲੈ ਕੇ ਬੜਾ ਵੱਡਾ ਕ੍ਰਾਂਤੀਕਾਰੀ ਮਤਲਬ ਇੱਕ ਆਦੇਸ਼ ਜਾਂ ਨਿਰਦੇਸ਼ ਵੀ ਹੈਗਾ, ਔਰ ਕ੍ਰਾਂਤੀਕਾਰੀ ਇਹ ਅਗਰ ਇਹ ਸਰਕਾਰਾਂ ਕਰ ਦਿੰਦੀਆਂ ਇਹਨੂੰ ਤੇ ਇੱਕ ਬੜਾ ਵੱਡਾ ਕ੍ਰਾਂਤੀਕਾਰੀ ਕਦਮ ਹੋਏਗਾ ਜਿਹਦੇ ਨਾਲ ਦੇਸ਼ ਦੇ ਅੰਦਰ ਸਾਰਾ ਕੁਝ ਸੁਖਾਲਾ ਹੋਏਗਾ।
ਜੀ, ਜੀ ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਖਬਰ ਇਹ ਵੀ ਹੈ ਕਿ ਇਸ ਸਾਲ ਦੇ ਜੂਨ ਮਹੀਨੇ ਵਿੱਚ ਹੋਏ ਅਹਿਮਦਾਬਾਦ ਵਿਖੇ ਇੱਕ ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ ਸੀ, ਜਿਸ ਵਿੱਚ ਹੋਰਨਾਂ ਯਾਤਰੀਆਂ ਸਹਿਤ ਜਹਾਜ਼ ਦੇ ਪਾਇਲਟ ਦੀ ਵੀ ਜਾਨ ਚਲੀ ਗਈ ਸੀ। ਇਸ ਜਹਾਜ਼ ਦੇ ਪਾਇਲਟ ਕਮਾਂਡਰ ਸੁਮਿਤ ਸਬਰਵਾਲ ਦੇ ਪਿਤਾ ਪੁਸ਼ਕਰ ਰਾਜ ਸਬਰਵਾਲ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਜਿਸ ਵਿੱਚ ਇਸ ਹਾਦਸੇ ਦੀ ਸੁਤੰਤਰ ਨਿਆਇਕ ਜਾਂਚ ਦੀ ਮੰਗ ਕੀਤੀ ਗਈ ਸੀ। ਇਸ ਮਾਮਲੇ ਸੰਬੰਧੀ ਸੁਪਰੀਮ ਕੋਰਟ ਜਸਟਿਸ ਸੂਰਿਆਕਾਂਤ ਅਤੇ ਜੈਮਾਲਿਆ ਬਾਗਚੀ ਦੀ ਬੈਂਚ ਨੇ ਕਿਹਾ ਕਿ ਲੰਡਨ ਜਾਣ ਵਾਲੇ ਏਅਰ ਇੰਡੀਆ ਦੇ ਜਹਾਜ਼ ਦੇ ਪਾਇਲਟ ਨੂੰ ਕਿਸੇ ਪ੍ਰਕਾਰ ਦਾ ਦੋਸ਼ ਨਹੀਂ ਦਿੱਤਾ ਜਾ ਸਕਦਾ, ਜੋ ਜੂਨ ਵਿੱਚ ਅਹਿਮਦਾਬਾਦ ਵਿੱਚ ਹਾਦਸਾਗ੍ਰਸਤ ਹੋ ਗਿਆ ਸੀ। ਉੱਥੇ ਸਰ ਗੱਲ ਕਰ ਲਈਏ ਤਾਂ ਦਿੱਲੀ ਹਵਾਈ ਅੱਡੇ ਤੇ ਵੀ ਤਕਨੀਕੀ ਖਰਾਬੀ ਕਾਰਨ ਅੱਠ ਸੌ ਤੋਂ ਵੱਧ ਉਡਾਨਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋਈਆਂ ਨੇ। ਸਰ, ਇਸ ਸਿਸਟਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੱਜ ਮੈਂ ਪਹਿਲਾਂ ਤਾਂ ਤੁਹਾਡੇ ਸਿਸਟਮ ਦੀ ਤਾਰੀਫ ਕਰੂੰਗਾ ਕਿ ਤੁਸੀਂ ਤੁਸੀਂ ਇਹ ਦੂਸਰੀ ਖਬਰ ਜਿਹੜੀ ਉਸ ਤਰੀਕੇ ਨਾਲ ਕੰਪਾਈਲ ਕਰਕੇ ਪੇਸ਼ ਕੀਤੀ ਹੈ।
ਜੀ।
ਇਹ ਜਿਹੜੀ ਅਹਿਮਦਾਬਾਦ ਵਾਲੀ ਜਿਹੜਾ ਦੁਖਾਂਤ ਹੋਇਆ, ਜਿਹੜੀ ਏਡੀ ਵੱਡੀ ਘਟਨਾ ਜਿਸ 'ਚ ਸੈਂਕੜੇ ਲੋਕ ਸਾਡੇ ਜਿਹੜੇ ਸੈਂਕੜੇ ਦੇ ਕਰੀਬ ਜਿਹੜੇ ਲੋਕਾਂ ਦੀ ਡੈਥ ਹੋ ਗਈ ਸੀ।
ਬਿਲਕੁਲ ਬਿਲਕੁਲ।
ਔਰ ਇੱਕ ਸਿੰਗਲ ਯਾਤਰੀ ਜਿਹੜਾ ਬਚਿਆ ਵਿਚਾਰਾ, ਜਿਹੜਾ ਇੰਗਲੈਂਡ ਦੇ ਵਿੱਚ ਇਸ ਵੇਲੇ ਵੀ ਕਈ ਪ੍ਰੋਬਲਮਸ, ਫਿਜ਼ੀਕਲ ਪ੍ਰੋਬਲਮਸ ਫੇਸ ਕਰ ਰਿਹਾ।
ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਵੀ ਹਲੇ ਤੱਕ ਤੇ ਕਲੈਰਿਟੀ ਨਹੀਂ ਆਈ ਕਿ ਉਹ ਐਕਸੀਡੈਂਟ ਅਸਲ 'ਚ ਕਿਉਂ ਹੋਇਆ। ਬਹੁਤ ਸਾਰੀਆਂ ਜਾਂਚ ਚੱਲ ਰਹੀਆਂ। ਉਸ ਵੇਲੇ ਇਹ ਵੀ ਸੀ ਕਿ ਪਾਇਲਟ ਦੀ ਗਲਤੀ ਤਾਂ ਨਹੀਂ, ਫਿਰ ਉਹ ਵੀ ਇਸ ਵੇਲੇ ਸੀ ਕਿ ਵੀ ਉਹ ਫਿਰ ਉਹ ਉਨੀ ਜਿਹੜੀ ਉਹ ਟੇਕ ਆਫ ਵੇਲੇ ਉਹਨਾਂ ਉੱਚੀ ਕਿਉਂ ਨਹੀਂ ਜਾ ਸਕਿਆ, ਸਿਸਟਮ ਨਹੀਂ ਖੁੱਲੇ, ਜਹਾਜ਼ ਦੀ ਟੈਕਨੋਲੋਜੀ ਨੂੰ ਵੀ ਲੈ ਕੇ ਸੀ।
ਹੂੰ ਜੀ, ਬਿਲਕੁਲ।
ਫਿਰ ਇਹ ਸੀ ਕਿ ਜੇ ਉਹਦੇ ਇੰਜਨਸ ਨਹੀਂ ਕੰਮ ਕਰ ਰਹੇ ਤਾਂ ਫਿਰ ਜਿਹੜਾ ਜਿਹੜਾ ਏਅਰ ਕੰਟਰੋਲ ਸਿਸਟਮ ਹੈ ਉਹਨੇ ਉਹਨੂੰ ਉੱਡਣ ਕਿਉਂ ਦਿੱਤਾ ਜਾਂ ਕਿਸ ਤਰ੍ਹਾਂ, ਇਸ ਕਿਸਮ ਦੀਆਂ ਕਈ ਕੰਪਲਿਕੇਸ਼ਨਸ ਹਲੇ ਵੀ ਉਹਦੇ ਤੇ ਚੱਲ ਰਹੀਆਂ ਤੇ ਦੂਸਰੇ ਪਾਸੇ ਇਹ ਹੈ ਕਿ ਜਿਹੜਾ ਹੁਣ ਰੀਸੈਂਟਲੀ ਹੋਇਆ ਕਿ ਵੀ ਅੱਠ ਸੌ ਫਲਾਈਟਸ ਜਿਹੜੀਆਂ ਦਿੱਲੀ ਏਅਰਪੋਰਟ ਤੋਂ ਕੱਲੇ, ਜਿਹਦੇ ਨਾਲ ਕੁਝ ਜਿਹੜੀਆਂ ਸਾਡੀਆਂ ਅੰਮ੍ਰਿਤਸਰ ਦੀਆਂ ਵੀ ਫਲਾਈਟਸ ਕੱਲ ਜਿਹੜੀਆਂ ਅੱਠ ਦਸ ਇਫੈਕਟ ਹੋਈਆਂ।
ਹੂੰ ਚੱਲ ਰਹੀਆਂ ਨੇ। ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ ਸਰ।
ਉਹ ਜਿਹੜਾ ਸਿਸਟਮ ਹੈਗਾ ਏਅਰ ਟ੍ਰੈਫਿਕ ਕੰਟਰੋਲ ਹੈ ਜਾਂ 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 ਜਿਹੜਾ ਏਅਰ ਮਤਲਬ ਇਹਨੂੰ ਇਹਨੂੰ ਕੰਟਰੋਲ ਕਰਦਾ ਜਿਹੜਾ ਏਅਰ ਸਿਸਟਮ ਸਾਰੇ ਨੂੰ, ਕਿਉਂਕਿ ਉਹ ਟਰੈਕਸ ਜਹਾਜ਼ ਉਹਨਾਂ ਨੂੰ ਦੱਸਦੇ, ਉਹ ਦੱਸਦੇ ਕਿ ਇੱਥੇ ਉਤਰ ਜਾਓ, ਇੱਥੇ ਚੜ੍ਹ ਜਾਓ।
ਹੂੰ ਜੀ। ਹੂੰ
ਅਗਰ ਉਹ ਕਹਿੰਦੇ ਕਿ ਨਹੀਂ ਚੜ੍ਹ ਚੜਾਉਣਾ ਜਾਂ ਨਹੀਂ ਲਾਹੁਣਾ, ਤਾਂ ਫਿਰ ਉਹ ਦੂਸਰੀ ਜਗ੍ਹਾ ਲੈ ਜਾਓ।
ਬਿਲਕੁਲ
ਜਦੋਂ ਇਹ ਜਿਹੜੀ ਗੱਲ ਐਸੀਆਂ ਜਿਹੜੀਆਂ ਕਮੀਆਂ ਉਹ ਅਹਿਮਦਾਬਾਦ ਵਾਲੇ ਕੇਸ ਵਿੱਚ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਆਈਆਂ ਸੀ ਜਿਹਨੂੰ ਕਿਹਾ ਗਿਆ ਸੀ ਕਿ ਲੁਕੋਇਆ ਜਾ ਰਿਹਾ।
ਜੀ ਲੁਕੋਇਆ ਜਾ ਰਿਹਾ ਜੀ।
ਤਾਂ ਇਹ ਇਹ ਵੱਡੀ ਘਟਨਾ ਹੁਣ ਜਿਹੜੀ ਇੱਥੇ ਹੋਈ ਹੈ, ਜਿਹੜੀ ਦਿੱਲੀ, ਟੈਕਨੋਲੋਜੀ 'ਚ ਮੁਸ਼ਕਲ ਆ ਸਕਦੀ ਹੈ। ਵੈਸੇ ਇਹ ਚੰਗਾ ਹੋਇਆ ਕਿ ਚੰਗੇ ਵੇਲੇ ਫੜ ਲਈ।
ਬਿਲਕੁਲ
ਪਰ ਜਦੋਂ ਇਸ ਟੈਕਨੋਲੋਜੀਕਲ ਜਿਹੜੀਆਂ ਪ੍ਰੋਬਲਮਸ ਦੇ ਦੌਰਾਨ ਕਈ ਵਾਰੀ ਉਡਾਨਾਂ ਹੋ ਜਾਂਦੀਆਂ, ਉੜ ਜਾਂਦੀਆਂ, ਤਾਂ ਉਦੋਂ ਫਿਰ ਅਹਿਮਦਾਬਾਦ ਵਰਗੇ ਦੁਖਾਂਤ ਜਿਹੜੇ ਆ ਉਹ ਤਾਂ ਇਹ ਦੇਸ਼ ਲਈ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਕਿਉਂਕਿ ਅੱਜ ਦੇਸ਼ ਜਿਹੜਾ ਹੈ ਸਾਡਾ, ਅਸੀਂ ਜਦੋਂ ਇਹ ਬੇਸਿਕਲੀ ਤੇ I T technology ਦੇ ਨਾਲ ਰਿਲੇਟਡ ਹੈ, ਠੀਕ ਹੈ, ਐਰੋਸਪੇਸ ਦਾ ਕੰਮ ਹੈ, ਪਰ ਇਹ 'ਚ ਜਿਹੜਾ ਰੋਲ I T ਦਾ ਵੀ ਉਨਾ ਹੀ ਹੈ।
ਵਾਪਰਦੇ ਨੇ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਤਾਂ ਅਸੀਂ ਜਦੋਂ I T ਦੇ ਬੇਸਿਕਲੀ ਅਸੀਂ ਦੁਨੀਆ ਦੇ ਲੀਡਰ ਹਾਂ।
ਹੂੰ
ਅਸੀਂ ਦੁ- ਅਸੀਂ ਚਾਹੇ ਅੱਜ ਕਾਗਜ਼ਾਂ 'ਚ ਬੇਸ਼ੱਕ ਅਮਰੀਕਾ ਹੋਏਗਾ, ਪਰ ਉਹਨੂੰ ਲੀਡ ਕਰਨ ਵਾਲੇ ਸਾਡੇ ਇੰਡੀਅਨਸ ਲੋਕ ਆ, ਜਿਹੜੇ ਉਹਦੇ ਬੜੇ ਬੜੇ ਜਿਹੜੇ ਉਹਨਾਂ ਦੇ ਕਾਰਪੋਰੇਟਰਸ ਦੇ ਵਿੱਚ ਬਹੁਤ ਬਹੁਤ ਵੱਡੇ ਟੈਕਨੋਲੋਜੀਕਲੀ ਸਾਡੇ ਇੰਜੀਨੀਅਰਸ ਬੈਠੇ ਨੇ, ਹੋਰ ਬੈਠੇ ਨੇ ਜਿਹੜੇ ਡਿਜੀਟਲ ਸਿਸਟਮ ਨੂੰ ਕੰਟਰੋਲ ਕਰਦੇ ਨੇ।
ਜੀ
ਤਾਂ ਇਹ ਸਾਡੇ ਲਈ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਦਿੱਲੀ ਵਰਗਾ ਏਅਰਪੋਰਟ ਜਿਹੜਾ ਸਾਡੇ ਸਾਡੇ ਦੇਸ਼ ਦੇ ਵੱਡੇ ਏਅਰਪੋਰਟਸ ਦੇ ਵਿੱਚੋਂ ਇੱਕ ਆਈਜੀਆਈ ਇੰਟਰਨੈਸ਼ਨਲ ਜਿਹੜਾ ਹੈ ਨਾ, ਜਿਹਨੂੰ ਟਰਮੀਨਲ ਤਿੰਨ ਵੀ ਕਹਿੰਦੇ ਆ ਉਹਨੂੰ, ਉੱਥੇ ਅਗਰ ਐਡੀ ਵੱਡੀ ਪ੍ਰੋਬਲਮ ਹੁੰਦੀ ਕਿ ਅੱਠ ਸੌ ਫਲਾਈਟਸ ਇਫੈਕਟ ਹੋ ਜਾਂਦੀਆਂ ਇਸ ਇਸ ਵਜ੍ਹਾ ਨਾਲ ਕਿ ਟੈਕਨੋਲੋਜੀਕਲ ਪ੍ਰੋਬਲਮ ਆ ਗਈ ਹੈ, ਤੇ ਉਹਨੂੰ ਰਿਮੂਵ ਕਰਨ 'ਚ ਕਿੰਨਾ ਟਾਈਮ ਲੱਗਾ, ਹਨਾ, ਜਾਂ ਉਹਨੂੰ ਠੀਕ ਕਰਨ 'ਚ, ਜਾਂ ਉਹਨੂੰ ਫਿਰ ਉਹਦਾ ਕੋਈ ਵਿਕਲਪ ਕੱਢਿਆ ਗਿਆ ਹੋਊਗਾ।
ਹੂੰ ਬਿਲਕੁਲ ਬਿਲਕੁਲ ਜੀ ਜੀ
ਸੋ ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਪਰ ਸੁਪਰੀਮ ਕੋਰਟ ਨੇ ਜਿਹੜੀ ਇਹ ਉਹ ਇਸ ਜਿਹੜੇ ਅਹਿਮਦਾਬਾਦ ਵਾਲੇ ਜਹਾਜ਼ ਤੇ ਉਹ ਪਾਇਲਟ ਦੇ ਪਿਤਾ ਨੂੰ, ਇਹ ਵੀ ਇੱਕ ਬੜਾ ਇਹ ਦੂਸਰਾ ਫੈਸਲਾ ਹੈ ਜਿਹੜਾ, ਮੈਂ ਇਹਨੂੰ ਫੈਸਲਾ ਨਹੀਂ ਕਵਾਂਗੇ, ਇਹਨੂੰ ਜ਼ਿੰਮੇਵਾਰੀ ਕਵਾਂਗੇ ਕਿ ਸੁਪਰੀਮ ਕੋਰਟ ਨੇ ਬੜੀ ਵਧੀਆ ਜ਼ਿੰਮੇਵਾਰੀ ਕੀਤੀ ਹੈ ਕਿ ਉਹਦੇ ਉਹਦੇ ਪਿਤਾ ਜਿਹੜੇ ਆ, ਕਹਿੰਦੇ ਇਹ ਦੱਸਿਆ ਜਾ ਰਿਹਾ ਸੀ, ਕੋਰਟ ਦੇ ਨੋਟਿਸ 'ਚ ਆਇਆ ਕਿ ਉਹ ਇਸ ਉਹ ਇਸ ਇੰਪ੍ਰੈਸ਼ਨ 'ਚ ਸੀ ਕਿ ਸ਼ਾਇਦ ਦੇਸ਼ ਬਾਰ-ਬਾਰ ਜਿਹੜਾ ਇਹ ਕਹਿ ਰਿਹਾ ਹੈ, ਜਾਂ ਪਰ ਦੇਸ਼ ਨਹੀਂ ਕਹਿ ਰਿਹਾ, ਕੁਝ ਕੁਝ ਹਿੱਸਾ ਇੱਕ ਵਰਗ ਕਹਿ ਰਿਹਾ ਕਿ ਪਾਇਲਟ ਦੀ ਗਲਤੀ ਸੀ, ਤੇ ਉਹ ਉਹ ਸਾਈਕੋਲੋਜੀਕਲੀ ਆਪਣੇ ਤੇ ਇੱਕ ਪ੍ਰੈਸ਼ਰ ਲੈ ਕੇ ਬੈਠੇ ਸੀ।
ਹੂੰ ਜੀ
ਤਾਂ ਉਹਦੇ ਲਈ ਉਹ ਸੁਪਰੀਮ ਕੋਰਟ ਗਏ ਸੀ ਵੀ ਹਨਾ। ਤਾਂ ਸੁਪਰੀਮ ਕੋਰਟ ਨੇ ਇੱਕ ਜਿਹੜੀ ਇੱਕ ਆਪਣੀ ਸੋਸ਼ਲ ਜ਼ਿੰਮੇਵਾਰੀ ਸਮਝਦੇ ਕਿ ਇਕਾਨਵੇਂ ਇਅਰਸ ਦਾ ਜਿਹੜਾ ਇੱਕ ਕਿਸੇ ਪਾਇਲਟ ਦਾ, ਔਰ ਉਹ ਪਾਇਲਟ ਵੀ ਹਾਈਲੀ ਐਕਸਪੀਰੀਅੰਸ ਸੀ, ਕੋਈ ਇਦਾਂ ਦਾ ਨਹੀਂ ਸੀ ਵੀ ਉਹ ਐਡੀ ਐਡੀ ਗਲਤੀ ਕਰ ਸਕਦਾ ਸੀ।
ਜੀ ਜੀ
ਤਾਂ ਇਹ ਵੀ ਉਹਦੇ ਲਈ ਬੜੀ ਵੱਡੀ ਗੱਲ ਹੈ। ਤਾਂ ਉਹ ਸੁਪਰੀਮ ਕੋਰਟ ਨੇ ਇੱਕ ਤਰ੍ਹਾਂ ਉਸ ਬਾਪ ਦੀ ਜਿਹੜੀ ਉਸ ਚਿੰਤਾ ਨੂੰ ਦੂਰ ਕਰਨ ਲਈ ਉਹਦੇ ਜਿਹੜੇ ਜ਼ਖਮਾਂ ਦੇ ਮਰ- ਮਰਹਮ ਲਾਇਆ।
ਹੂੰ
ਤਾਂ ਉਹਨਾਂ ਨੇ ਕਿਹਾ ਵੀ ਅਸੀਂ ਕਿਸੇ ਨੇ ਵੀ ਨਹੀਂ ਕਿਹਾ ਹਲੇ ਤੱਕ, ਸੁਪਰੀਮ ਕੋਰਟ ਨੇ ਇਸ ਇਹਨਾਂ ਸ਼ਬਦਾਂ 'ਚ ਕਿਹਾ ਕਿ ਹਲੇ ਤੱਕ ਉਹ ਜਿਹੜੇ ਪਾਇਲਟ ਸੱਭਰਵਾਲ, ਮਿਸਟਰ ਸੱਭਰਵਾਲ ਸੀ, ਉਹਨਾਂ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਔਰ ਨਾ ਹੀ ਕਿਸੇ ਨੇ ਕਿਹਾ।
ਜੀ ਕਿਹਾ।
ਔਰ ਸੁਪਰੀਮ ਕੋਰਟ ਨੇ ਇਹ ਤੋਂ ਵੀ ਅੱਗੇ ਕਦਮ ਵਧਦੇ ਹੋਇਆ ਵੀ ਜੇ ਜੇ ਜ਼ਰੂਰੀ ਹੋਇਆ ਤੇ ਅਸੀਂ ਇਹ ਲਿਖਾਂਗੇ ਵੀ।
ਲਿਖਾਂਗੇ ਵੀ।
ਤਾਂ ਉਹ ਇੱਕ ਉਸ ਬਾਪ ਨੂੰ ਜਿਹੜਾ ਹੈ ਉਹਨੂੰ ਮਤਲਬ ਕਿੰਨਾ ਸਕੂਨ ਮਿਲਿਆ ਹੋਊਗਾ ਜਦੋਂ ਨਾ ਜਿਹੜਾ ਇਸ ਕਿਸਮ ਦਾ ਸਾਈਕੋਲੋਜੀਕਲ ਪ੍ਰੈਸ਼ਰ ਲੈ ਕੇ ਚੱਲ ਰਿਹਾ ਸੀ ਕਿ ਮੇਰੇ ਬੇਟੇ ਦੀ ਵਜ੍ਹਾ ਨਾਲ ਸ਼ਾਇਦ ਇੰਨੀ ਦੁਨੀਆ ਚਲੀ ਗਈ। ਤਾਂ ਸੁਪਰੀਮ ਕੋਰਟ ਦੀ ਜਿਹੜੀ ਇਹ ਇਹ ਬਹੁਤ ਮਤਲਬ ਸੁਪਰੀਮ ਕੋਰਟ ਦੀ ਵੀ ਤਾਰੀਫ ਕਰਨੀ ਚਾਹੀਦੀ, ਜਿਹੜੇ ਸਾ- ਸਾਡੇ ਉਹ ਜਿਹੜੇ ਸਾਡੇ ਜੱਜਸ ਨੇ, ਕਿ ਉਹ ਉਹਦਾ ਸੋਸ਼ਲ ਜ਼ਿੰਮੇਵਾਰੀ ਵੀ ਨਾਲ ਸਮਝੀ ਹੈ।
ਜੀ ਬਿਲਕੁਲ
ਤਾਂ ਅੱਜ ਦੇ ਜਦੋਂ ਜਦੋਂ ਅੱਜ ਦੇ ਯੁੱਗ ਦੇ ਵਿੱਚ ਬਹੁਤ ਸਾਰਾ ਹੋ ਰਿਹਾ ਕਿ ਜਿੱਦਾਂ ਸਾਡੇ ਜਿਹੜੀਆਂ ਡੈਮੋਕ੍ਰੇਸੀ ਦੇ ਜਿਹੜੇ ਚਾਰ ਪਿਲਰਸ ਦੇ ਵਿੱਚੋਂ ਤਿੰਨਾਂ ਦੇ ਉੱਤੇ ਤਾਂ ਬਹੁਤ ਹੀ ਲ- ਕਹਿੰਦੇ ਸੀ, ਤਾਂ ਹੌਲੀ ਹੌਲੀ ਇਹ ਵੀ ਕਹਿਣ ਲੱਗ ਪਏ, ਜਿੱਦਾਂ ਆਪਾਂ ਪਿਛਲੀ ਵਾਰੀ ਸ਼ਾਇਦ ਤੁਹਾਨੂੰ ਯਾਦ ਹੋਵੇਗਾ ਕਿ ਅਸੀਂ ਜਿਹੜੀ ਉਹ ਸੀਨੀਅਰ ਐਡਵੋਕੇਟਸ ਦੇ ਉੱਤੇ ਗੱਲ ਹੋਈ ਸੀ ਵੀ ਉਹਦੇ- ਉਹ ਉਹ ਇਸ ਕਿਸਮ ਦੀਆਂ ਗੱਲਾਂ ਕਈ ਵਾਰੀ ਫਿਰ ਇਹ ਵੀ ਖਤਰਾ ਪੈਦਾ ਕਰ ਦਿੰਦੀਆਂ ਕਿ ਇਹ ਸ਼ਾਇਦ ਜਿਹੜਾ ਮੋਸਟ ਸਟਰੋਂਗ ਪਿੱਲਰ ਆ, ਜਿਹੜਾ ਮੁਲਕ ਸੰਵਿਧਾਨ ਨੂੰ ਬਚਾਉਂਦਾ ਹੈ, ਦੇਸ਼ ਨੂੰ ਬਚਾਉਂਦਾ ਹੈ, ਉਹਦੇ ਵਿੱਚ ਵੀ ਕਿਤੇ ਊਣਤਾਈਆਂ ਤੇ ਨਹੀਂ ਆਉਣੀਆਂ ਸ਼ੁਰੂ ਹੋ ਗਈਆਂ।
ਬਿਲਕੁਲ ਹੂੰ ਜੀ
ਇਸ ਕਿਸਮ ਦੀਆਂ ਜਿਹੜੇ ਜਿਹੜੇ ਮਤਲਬ ਟਿੱਪਣੀਆਂ ਹੁੰਦੀਆਂ, ਇਹ ਫਿਰ ਥੋੜਾ ਉਸ ਵਿਅਕਤੀ ਨੂੰ ਤਾਂ ਉਹਨਾਂ ਨੇ ਕੀਤਾ ਹੀ ਕੀਤਾ, ਪਰ ਦੇਸ਼ ਦੇ ਲੋਕਾਂ ਨੂੰ ਵੀ ਬੂਸਟ ਕਰਦਾ ਕਿ ਨਹੀਂ, ਜੁਡੀਸ਼ਰੀ ਵਾਲੇ ਮਤਲਬ ਜ਼ਿੰਮੇਵਾਰੀ ਨਾਲ ਕੰਮ ਕਰ।
ਬਿਲਕੁਲ ਬਿਲਕੁਲ ਸਰ। ਸੋ ਖਬਰਾਂ ਹੋਰ ਵੀ ਨੇ ਜਿਨ੍ਹਾਂ ਤੇ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।